ਗਵੰਤ ਬਾਦ ਦੀ ساری ਉਮਰ ਤੁਸੀਂ ਨਹੀਂ ਰਹਿਣਾ ਤੇ ਜੇ ਤੁਸੀਂ ਸੋਚੋ ਕਿ ਸਰਕਾਰ ਦੀਆਂ ਕਮੀਆਂ ਪੇਸ਼ੀਆਂ ਅਸੀਂ ਦੱਸਣ ਤੋਂ ਗੁਰੇਜ਼ ਕਰਾਂਗੇ ਤਾਂ ਬਿਲਕੁਲ ਪੁੱਝੋ ਅਸੀਂ ਦੱਸਣ ਪਿਤਾ ਦੇ ਸਾਰੇ ਬੱਚੇ ਆ ਇਹ ਚੀਜ਼ਾਂ ਸਾਡੇ ਤੇ ਕੋਈ ਅਸਰ ਨਹੀਂ ਕਰਦੀ ਕੋਈ ਡਰ ਖੌਫ ਤਾਂ ਸਾਡੇ ਕੋਲ ਦੀ ਵੀ ਨਹੀਂ ਟੱਪਿਆ ਕਰ ਪਿਆਰ ਦੀ ਗੱਲ ਤੇ ਅਸੀਂ ਸਮਝ ਸਕਦੇ ਆ ਆ ਜਿਹੜਾ ਤੁਸੀਂ ਰਸਤਾ ਬਣਾ ਲਿਆ ਬਿਲਕੁਲ ਠੀਕ ਹੈ ਮੈਂ ਸਹਿਮਤ ਹਾਂ ਸਾਸ ਸੁਖਪਾਲ ਸਿੰਘ ਖਹਿਰਾ ਜੀ ਨਾਲ ਟਾਈਮ ਆ ਗਿਆ ਆਪਣੇ ਦਫ਼ਤਰਾਂ ਚੋਂ ਡਾਕਟਰ ਅੰਬੇਦਕਰ ਸਾਹਿਬ ਦੀ ਤੇ ਸ਼ਹੀਦ ਆਜ਼ਮ ਪਗਲ ਸਿੰਘ ਜੀ ਕਿਉਂਕਿ ਤੁਸੀਂ ਸੋਚਣਾ ਨਹੀਂ ਬੱਝੇ ਤੁਸੀਂ ਉਹ ਕੰਮ ਕਰ ਰਹੇ ਜਿਹੜੇ ਕੰਪਲੀਟਲੀ ਉਹਨਾਂ ਦੀ ਆਈਡੀਓਲੋਜੀ ਦੇ ਖਿਲਾਫ ਨੇ ਕਿਰਪਾ ਕਰਕੇ ਸਾਰਨ ਨੂੰ ਪਹਿਲੇ ਉਹਨਾਂ ਦੀਆਂ ਤਸਵੀਰਾਂ ਆਪਣੇ ਦਫ਼ਤਰਾਂ ਤੋਂ ਲਾਓ ਉਤਾਰੋ ਤਾਂ ਮੈਂ ਇਹਨੂੰ ਰਾਏ ਦਵਾਂਗਾ ਕਿ ਜਿਹੜਾ ਤੂੰ ਹੈ ਨਵਾ ਕੰਬ ਰੰਭਿਆ ਇਹਦੇ ਦਾ ਬੈਟਰ ਜੀ ਅਡੋਲਫ ਹਿਟਲਰ ਦੀ ਫੋਟੋ ਤੂੰ ਲਾ ਲੈ ਕਿਉਂਕਿ ਤੇਰੀ ਸੋਚ ਉਸ ਕਿਸਮ ਦੀ ਤੁਸੀਂ ਅਡੋਲਫ ਹਿਟਲਰ ਦੀ ਸੋਚ ਤੇ ਚੱਲਦੇ ਹੋ ਤੁਹਾਨੂੰ ਪਤਾ ਜਿਹੜਾ ਇਹਨਾਂ ਦਾ ਪਬਲਿਸਿਟੀ ਮਿਨਿਸਟਰ ਸੀ ਜਰਨਲ ਗੋਬਲਸ ਜਰਨਲ ਗੋਬਲਸ ਦਾ ਵੀ ਕਹਿਣਾ ਸੀ ਪਿਆਰਾ ਸਾਹਿਬ ਹਾਂਜੀ ਸਰ ਇੱਕ ਝੂਠ ਨੂੰ 100 ਵਾਰ ਬੋਲੋ ਉਹ ਸੱਚ ਬਣ ਜਾਂਦਾ ਤਾਂ ਤੁਸੀਂ ਉਸੇ ਤੇ ਚੱਲਦੇ ਹੋ ਲਗਾਤਾਰ 750-800 ਕਰੋੜ ਰੁਪਇਆ ਜਿਸ ਸੂਬੇ ਦੀ ਆਰਥਿਕ ਹਾਲਤ ਇੰਨੀ ਕਮਜ਼ੋਰ ਹੈ ਦੋ ਹਸਾਲਾਂ ਤੱਕ ਅਸੀਂ 90 ਹਜ਼ਾਰ ਕਰੋੜ ਦਾ ਕਰਜ਼ਾ ਚੁੱਕ ਲਿਆ ਸਾਲ ਚੜਦੇ ਆ 2500 ਕਰੋੜ ਰੁਪਇਆ ਪਹਿਨੇ ਦਿਨ ਚੁੱਕ ਲਿਆ ਤੋਂ ਬਿਹਤਰ ਹੋਏਗਾ ਇਹਨਾਂ ਦੋ ਮਹਾਨ ਸ਼ਖਸੀਤਾਂ ਦੀਆਂ ਕਿਉਂਕਿ ਜਿਨ੍ਹਾਂ ਦੀ ਆਈਡੀਓਲੋਜੀ ਨਾਲ ਤੁਸੀਂ ਭੱਜੇ ਨਹੀਂ ਜਿਨ੍ਹਾਂ ਦੀ ਸੋਚ ਨਾਲ ਤੁਸੀਂ ਭੱਜੇ ਨਹੀਂ ਉਹਨਾਂ ਦੀਆਂ ਤਸਵੀਰਾਂ ਲਾਓ ਤੇ ਅਡੋਲਫ ਹਿਟਲਰ ਦੀਆਂ ਲਾਓ ਬੇਡ ਹੌਸਟਲਰ ਜੇ ਚੰਗੀ ਤਰ੍ਹਾਂ ਵੇਖੋ ਇਹਨਾਂ ਦੇ ਕਿਸੇ ਲੀਡਰ ਦਾ ਧਿਆਨ ਨਾਲ ਜੇ ਚਿਹਰਾ ਮੋਹਰਾ ਵੇਖੋ ਇੱਕ ਅੱਦੇ ਦੀ ਸ਼ਖ਼ਲ ਵੀ ਉਹਦੇ ਦਾ ਰਸਤਾ ਉਹਦੀ ਤਸਵੀਰ ਲਾਓ ਉੱਥੇ ਕਿਉਂਕਿ ਤੁਹਾਡੀ ਸੋਚ ਇਹ ਹੈ ਤੇ ਜਿਹੜੀ ਗੱਲ ਸੁਖਪਾਲ ਸਿੰਘ ਜੀ ਕਹੀ ਹੈ ਅੱਛੋ ਨਹੀਂ ਆ ਗਿਆ ਇਹਦੇ ਬੜਿੰਗ ਸਾਹਿਬ ਸਹਿਮਤੀ ਦੇਣ ਮੈਂ ਸਹਿਮਤ ਹਾਂ ਇੱਕ ਬੋਰਡ ਉੱਥੇ ਲਾਇਆ ਜਾਏ ਕਾਲੇ ਰੰਗ ਨਾਲ ਇਹਨਾਂ ਅਫਸਰਾਂ ਦੀਆਂ ਜਿਹੜੇ ਜ਼ਿਆਤੀਆਂ ਕਰ ਰਹੇ ਨੇ ਉਹਨਾਂ ਦੇ ਨਾਂ ਲਿਖੇ ਜਾਣ ਦੇ ਉਤੇ ਬਕਾਇਦਾ ਤਾਂ ਰਾਤ ਨੂੰ ਵੀ ਕੋਈ ਬਿਹਤਰੀਨ ਲਾਈਟ ਲਾਈ ਦੇ ਜਦੋਂ ਰਾਤ ਨੂੰ ਵੀ ਕੋਈ ਲੋਕ ਪੰਜਾਬ ਨੂੰ ਜਾਂਦੇ ਨੇ ਪੀਜੀਆ ਦੇ ਜ਼ਰੀਏ ਉਹ ਚੰਗੀ ਤਰ੍ਹਾਂ ਪੜ ਸਕਣ ਕਿ ਕਿਹੜੇ ਆਦਮੀ ਨੇ ਜਿਨ੍ਹਾਂ ਦੇ ਕਾਲੇ ਅchna ਦੇ ਵਿੱਚ ਨਾਂ ਲਿਖੇ ਨੇ ਸੋ ਮੈਂ ਆਪਣੇ ਛੋਟੇ ਵੀਰ ਨੂੰ ਉਹਨੇ ਦੀ ਘਰ ਵਾਪਸੀ ਤੇ ਵੈਲਕਮ ਵੀ ਕਰਨ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਵੀ ਕਰਨਾ ਕਿ ਸਾਰੀ ਪਾਰਟੀ ਇਕ ਰਹੇ ਸਾਰੀ ਪਾਰਟੀ ਇਕੱਠੇ ਹੋ ਕੇ ਅੱਜ ਪੰਜਾਬ ਨੂੰ ਜ਼ਰੂਰ ਥੇ ਕਿ ਕੋਈ ਹੋਜੀ ਪਾਰਟੀ ਉੱਪਰ ਕੇ ਨਿਕਲੇ ਜਿਹੜੇ ਪੰਜਾਬ ਦੇ ਹੱਕਾਂ ਵਾਸਤੇ ਲੜਾਈ ਲੜ ਸਕੇ